ਵੇਖੋ ਤੁਸੀਂ, ਬਹੁਤ ਮਿਹਨਤ ਕਰਦੇ ਬੰਦੇ ਯਾਰ ਹਨਾ। ਲਓ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਨਿਬੜ ਗਈ ਬਾਜੀ ਬਾਈ?
ਹਾਂਜੀ ਹਾਂਜੀ ਬਾਈ, ਨਿਬੜ ਗਈ।
ਵੇਹਣੇ ਹੁਣ ਕਬੂਤਰ ਆਉਂਦਾ ਛਤਰੀ ਤੇ ਕਿ ਨਹੀਂ।
ਬਾਈ ਪਹਿਲਾ ਨੰਬਰ ਕਾਲਾ ਲਾਲ ਬਾਈ।
ਠੀਕ ਹੈ ਜੀ।
ਦੂਜਾ ਨੰਬਰ ਆ ਲੱਖਾ ਅਵਲ ਖਰਾਣਾ।
ਠੀਕ ਹੈ ਜੀ।
ਤੀਜਾ ਨੰਬਰ ਆ ਬੋਵੀ ਅਰਨੀ ਵਾਲਾ।
ਠੀਕ ਹੈ ਜੀ।
ਜਿਹੜੇ ਪਹਿਲਾ ਨੰਬਰ ਆ ਉਹ ਇਕੱਲੇ ਨੇ ਬਾਈ ਜਿੱਤੀ ਆ, ਦੂਜੇ ਪੰਜਾਂ ਦੀ ਸਾਂਝੀ ਥੱਲੇ।
ਠੀਕ ਹੈ ਜੀ। ਛਤਰੀਆਂ ਤੋਂ ਬਿਨਾਂ ਵੀ ਲੈ ਜਾਂਦੇ ਕਿ ਨਹੀਂ?
ਲੱਗਣੀਆਂ ਨਹੀਂ ਛਤਰੀਆਂ ਤਾਂ, ਹੁਣ ਹਵਾ ਚੱਲੀ ਜਾਂਦੀ ਹੈ।
ਤੇ ਫਿਰ ਲਾਵਾਂਗੇ ਕਿਵੇਂ?
ਆ ਬਸ ਥੱਲੇ ਹੈਗੇ ਮੁੰਡੇ ਆਪੀ ਜਿੱਥੇ ਡਿੱਗਣਗੇ ਫੜ ਲੈਣ।
ਲਾਈ ਬੈਠੇ ਆ ਬਾਈ ਯਾਰ ਕਿ ਛਤਰੀਆਂ। ਵੇਖੋ ਤੁਸੀਂ ਖੜਕਾ ਇਹਨਾਂ ਦਾ। ਰਾਮ ਜੀ, ਕੀ ਹਾਲ ਹੈ? ਅੱਜ ਕੱਲ੍ਹ ਤੁਹਾਡੀਆਂ video ਬਹੁਤ ਚੱਲ ਰਹੀਆਂ ਜੀ। ਤੁਹਾਡਾ ਕਿਹੜਾ ਪਿੰਡ ਹੈ? ਹੋ ਗਏ ਵਿਹਲੇ ਬਾਈ? ਅੱਛਾ, ਤੂੰ ਤਾਂ ਇੱਧਰ ਪਾਰਟੀ ਪੂਰਟੀ ਚਲਾ ਰੱਖੀ ਹੈ ਬਾਹਰ ਚ, ਹੈਂ?
ਬੰਦੇ ਜਿੱਤੇ ਆ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ।
ਆਪਣੇ ਇਸ ਡੈਰੀ ਦੇ ਉੱਤੇ ਆਈਸਕ੍ਰੀਮਾਂ ਵੀ ਮਿਲਦੀਆਂ ਜੇ ਕਿਸੇ ਨੂੰ ਚਾਹੀਦੀਆਂ ਹੋਣ, ਵਧੀਆ ਕੁਆਲਿਟੀ ਦੀਆਂ। ਕਿਹੜੀ ਖੁਸ਼ੀ ਹੈ ਠੰਡਾ ਪੀ ਰਹੇ ਹੋ ਤੁਸੀਂ?
ਵੈਸੇ ਹੀ ਬਾਜੀ ਜਿੱਤ ਗਏ ਨਾ ਆਪਾਂ।
ਕਿੱਧਰ ਜਾਣਾ? ਆ ਜਾ, ਆ ਜਾ।
ਇਹਦੇ ਬਾਅਦ 13 ਦੀ ਕੰਗਣ ਖੇੜੇ ਆ।
ਹਾਂਜੀ।
14 ਦੀ ਫਤੂਹੀ ਖੇੜੇ ਆ।
ਹਾਂਜੀ।
ਵਿਰਕਾਂ ਖਾਨੇ ਕੀ ਢਾਬ ਆ, ਤਿੰਨ ਬਾਜੀਆਂ।
ਓਏ ਹੋਏ ਹੋਏ, ਹੋ ਗਈ ਤੇਜ਼। ਮੈਨੂੰ ਲੱਗਦਾ ਅੱਜ ਵੀ kabutarbazi ਚੱਲੀ ਜਾਂਦੀ ਹੈ, ਖਤਮ ਨਹੀਂ ਹੋਈ। ਬਾਈ ਯਾਰ ਕੇ ਖੜੇ ਲੱਗਦੇ ਆ, ਪੁੱਛਦੇ ਆ ਬਾਈ ਯਾਰ ਕਿਉਂ ਵੀ ਕਬੂਤਰ ਹਜੇ ਹਵਾ ਹੀ ਟੱਕ ਫੁੱਟ ਖੜਨਗੇ ਵਿਚਾਰੇ। ਓਹੋ, ਬਹੁਤ ਤੇਜ਼ ਹੋਇਆ ਕੰਮ। ਵੇਖੋ ਤੁਸੀਂ ਖੜਕਾ ਇਹਨਾਂ ਦਾ। ਚੱਲੀ ਜਾਂਦੀ ਬਾਜੀ ਇਹਦੇ?
ਮੁੱਕ ਗਈ ਬਈ।
ਹੁਣ ਤਾਂ ਹਵਾ ਕਰਕੇ ਹੋ ਗਈ ਨਾ।
ਨਹੀਂ ਨਹੀਂ, ਪਹਿਲੇ
ਪਹਿਲੇ ਮੁੱਕ ਗਈ ਸੀ। ਕਿਹੜਾ ਜਿੱਤ ਗਿਆ ਬਈ?
ਅਸੀਂ ਸਕੂਲ ਕੋਲੇ ਜੀ।
ਕਾਲਾ ਲਾਲ ਬਾਈ। ਕਿੰਨੇ ਕਬੂਤਰ ਹੈਗੇ ਸੀ ਬਾਈ?
ਬਾਈ ਪਹਿਲਾ ਨੰਬਰ ਕਾਲਾ ਲਾਲ ਬਾਈ।
ਠੀਕ ਹੈ ਜੀ।
ਦੂਜਾ ਨੰਬਰ ਆ ਲੱਖਾ ਅਵਲ ਖਰਾਣਾ।
ਠੀਕ ਹੈ ਜੀ।
ਤੀਜਾ ਨੰਬਰ ਆ ਬੋਵੀ ਅਰਨੀ ਵਾਲਾ।
ਠੀਕ ਹੈ ਜੀ, ਵਧਾਈਆਂ ਬਈ ਤੈਨੂੰ ਬਹੁਤ ਬਹੁਤ।
ਤੀਜਾ ਨੰਬਰ ਇਹਦਾ, ਤੇ ਜਿਹੜੇ ਪਹਿਲਾ ਨੰਬਰ ਆ ਉਹ ਇਕੱਲੇ ਨੇ ਬਾਈ ਜਿੱਤੀ ਆ, ਦੂਜੇ ਪੰਜਾਂ ਦੀ ਸਾਂਝੀ ਥੱਲੇ।
ਠੀਕ ਹੈ ਜੀ। ਇਹ ਤੁਹਾਡੀ ਪੰਜਾਂ ਨੇ ਵੰਡ ਲਈ ਫਿਰ।
ਹਾਂ, ਸਾਡੇ ਪੰਜਾਂ 'ਚ ਵੰਡੀ, ਉਹਦੀ ਇਕੱਲੇ ਦੀ ਆ ਜੀ।
ਤੇ ਕਿੰਨੇ ਵਜੇ ਤੱਕ ਕੰਮ ਹੋ ਗਿਆ ਸਾਰਾ ਹੀ ਨਿਬੜ ਗਿਆ?
ਇਹ ਜੀ 3 ਵੱਜ ਗਏ ਤੇ 25 ਕੁ ਮਿੰਟਾਂ ਦੇ ਨਿਬੜ ਗਏ।
ਚਲੋ ਹਨੇਰੀ ਤੋਂ ਪਹਿਲਾਂ ਪਹਿਲਾਂ ਹੋ ਗਿਆ ਨਾ।
ਹਾਂਜੀ, ਨੇਰ ਤੋਂ ਪਹਿਲਾਂ ਪਹਿਲਾਂ ਹੋ ਗਿਆ।
ਤੇ ਉਹ ਬਈ ਜਿਵੇਂ ਹਨੇਰੀ ਚੱਲ ਪਿਆ, ਅਸਰ ਪੈਂਦਾ ਕਬੂਤਰਾਂ ਤੇ ਕਿ
ਪੈਂਦਾ ਤਾਂ ਹੈਗਾ ਜੀ ਬਈ, ਜੇ ਨੇਰ ਤੇ ਕਈ ਕਬੂਤਰ ਵੀ ਨਾਲ ਦੇ ਪਿੰਡ ਪੁੰਡ।
ਤੇ ਐਂ ਬਾਜੀ ਬੂਜੀ ਕੈਂਸਲ ਹੋ ਜਾਂਦੀ ਫਿਰ?
ਕੈਂਸਲ ਤਾਂ ਨਹੀਂ ਹੁੰਦੀ, ਜਿਹੜਾ ਨੇਰ ਤੇ ਰਹਿ ਗਿਆ ਰਹਿ ਗਿਆ, ਜਿਹੜਾ ਗਿਆ ਚਲਾ ਜਾ ਗਿਆ ਚਲਾ।
ਜਿਹੜਾ ਰਹਿ ਗਿਆ ਰਹਿ ਗਿਆ,
ਮੀਂਹ 'ਚ ਹੋ ਜਾਂਦੀ ਹੈ ਫਿਰ।
ਮੀਂਹ ਚ ਹੋ ਜਾਂਦੀ ਹੈ।
ਮੀਂਹ ਤਾਂ ਇਹਦਾ ਵੀ ਸਾਰਿਆਂ ਨੂੰ ਡਿੱਗ ਪੈਂਦੇ, ਨੇਰ 'ਚ ਤਾਂ ਫਿਰ ਸਾਰਿਆਂ ਨੂੰ ਇੱਕੋ ਜਿਹਾ ਹੀ ਹੁੰਦਾ ਜੀ ਉੱਥੇ।
ਤੇ ਬਈ ਜਿਹੜਾ ਹੁਣ ਪਹਿਲਾ ਬੰਦਾ, ਉਹਨੂੰ ਮਤਲਬ 1000 ਦੇ ਹਿਸਾਬ ਨਾਲ ਪੈਸੇ ਮਿਲਣੇ ਸੀ, 95,000 ਹੋ ਗਿਆ ਤਾਂ।
ਉਹਨੂੰ ਜੀ। ਹਾਂਜੀ, ਉਹਨੂੰ 95,000 ਹੀ।
ਠੀਕ ਹੈ, ਠੀਕ ਹੈ। ਤੇ ਹੁਣ ਇਸ ਤੋਂ ਬਾਅਦ ਬਾਜੀ ਕਦੋਂ ਆ ਜੀ, ਕਿੱਥੇ ਹੈ?
ਇਹ ਤੋਂ ਬਾਅਦ 13 ਦੀ ਕੰਗਣ ਖੇੜੇ ਆ, 14 ਦੀ ਫਤੂਹੀ ਖੇੜੇ ਆ, ਫਿਰਕਾਂ ਖਾਨੇ ਕੀ ਢਾਬ ਆ, ਤਿੰਨ ਬਾਜੀਆਂ।
ਹਾਂਜੀ ਹਾਂਜੀ।
15 ਨੂੰ ਆਨੰਦਗੜ੍ਹ ਆ, 16 ਨੂੰ ਘੁਣੀਆਂ।
ਇਹਦਾ ਬਈ ਸਹੀ ਸੀਜ਼ਨ ਕਿਹੜਾ ਹੁੰਦਾ?
ਹਾਂਜੀ, ਗਰਮੀ, ਵਿਸਾਖ, ਜੇਠ, ਹਾੜ ਤੇ ਸਾਉਣ ਭਾਦੋ ਤੱਕ ਵੀ ਚੱਲੇ, 5 ਮਹੀਨੇ ਪੂਰੇ ਵਧੀਆ ਮੈਨੂੰ ਬਾਈਆਂ ਨੂੰ।
ਸਹੀ ਸੀਜ਼ਨ ਕਿਹੜਾ ਹੁੰਦਾ ਬਾਜੀਆਂ ਦਾ? ਅੱਛਾ, ਗਰਮੀ ਹੁੰਦੀ ਹੈ। ਠੀਕ ਹੈ ਜੀ, ਪੂਰੇ ਵਧੀਆ।
ਹਾਂਜੀ,
ਚਲੋ ਬਾਈ, ਬਹੁਤ ਬਹੁਤ ਮਿਹਰਬਾਨੀ, ਤੁਹਾਨੂੰ ਵਧਾਈਆਂ ਸਾਰਿਆਂ ਨੂੰ।
ਤੁਹਾਨੂੰ ਵੀ ਬਾਈ।
ਤੇ ਬਾਕੀ ਮੌਸਮ ਖਰਾਬ ਹੀ ਆਉਣਾ। ਲਾ ਲੈ ਕਬੂਤਰ?
ਹਾਂਜੀ ਹਾਂਜੀ ਹਾਂਜੀ, ਡਿੱਗ ਪਿਆ ਕਬੂਤਰ, ਉਹੀ ਲੱਭੀ ਜਾਂਦੇ ਜਿਹੜਾ ਇੱਥੇ ਤੀਜੇ ਨੰਬਰ ਵਾਲਾ।
ਅੱਛਾ ਅੱਛਾ ਅੱਛਾ।
ਹਾਂਜੀ।
ਚਲੋ ਭਾਈ ਭਾਲ ਲਓ, ਪਰਮਾਤਮਾ ਮਿਹਰ ਕਰੇ। ਤੁਸੀਂ ਵੇਖ ਲਓ ਬਈ, ਇਹੋ ਜਿਹੀ ਹਵਾ ਦੇ ਵਿੱਚ ਵੀ ਮਤਲਬ ਬਾਜ਼ੀਆਂ ਚੱਲੀ ਜਾਂਦੀਆਂ ਸੀਗੀਆਂ। ਤੇ ਬਾਕੀ ਤੁਸੀਂ ਕੱਲ੍ਹ ਵਾਲਾ ਵਲੌਗ ਵੇਖ ਲਓ, ਉਹ 'ਚ ਆਪਾਂ ਬਾਜੀ ਦਾ ਸਾਰਾ ਵਲੌਗ ਪਾਇਆ। ਤੇ ਅੱਜ ਕੋਈ 3 ਵਜੇ ਦੇ ਲਾਗੇ ਤੱਕ, 3:30 ਦੇ ਬਾਜੀ ਜਿਹੜੀ ਖਤਮ ਹੋ ਗਈ ਹੈ। ਨਿਬੜ ਗਈ ਬਾਜੀ ਬਾਈ?
ਹਾਂਜੀ ਹਾਂਜੀ ਬਾਈ, ਲੱਭੜ ਗਈ।
ਚਲੋ ਬਾਕੀ ਬਈ ਹਵਾ ਤੁਹਾਨੂੰ ਪਤਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਐਂ ਲੱਗਦਾ ਜਿਵੇਂ ਕਿਤੇ ਮੀਂਹ ਪਿਆ ਹੁੰਦਾ। ਤੇ ਬਾਕੀ ਆਪਣੇ ਮੌਸਮ ਵੀ ਜਮਾਂ ਸਹੀ, ਜਿਵੇਂ ਬਾਈ ਬਲਜਿੰਦਰ ਮਾਨ ਮੌਸਮ ਪੰਜਾਬ ਦੇ ਨੇ ਦੱਸਿਆ ਸੀਗਾ, ਬਿਲਕੁਲ ਉਵੇਂ ਹੀ ਹੈ। ਤੇ ਜਿਵੇਂ ਉਹ ਦੱਸਦੇ ਆ ਨਾ, ਐਂ ਨਹੀਂ ਵੀ ਕੋਈ ਫੇਕ ਫੂਕ। ਆਪਣਾ ਹੁਣ ਨਿਊਜ਼ ਚੈਨਲ ਤੁਹਾਨੂੰ ਪਤਾ ਕੀ ਹਾਲ ਹੈ, ਨਾ ਮੌਸਮ ਸਹੀ ਦੱਸਦੇ ਨਾ ਖਬਰ ਸਹੀ ਦੱਸਦੇ ਆ। ਪਰ ਬਾਈ ਬਲਜਿੰਦਰ ਬਿਲਕੁਲ ਸਟੀਕ ਸਹੀ ਜਾਣਕਾਰੀ ਦਿੰਦੇ ਆ, ਜੋ ਬਹੁਤ ਵਧੀਆ ਗੱਲ ਹੈ। ਬਾਕੀ ਬਾਈ ਵਰਗੇ ਨੇ ਪਹਿਲਾ ਨਾਮ ਜਿਵੇਂ ਤੁਹਾਨੂੰ ਦੱਸਿਆ ਸੀ 1000 ਰੁਪਏ ਹਿਸਾਬ ਨਾਲ ਸੀ, ਬਾਕੀ ਜਿਹੜਾ 500 ਹਿਸਾਬ ਨਾਲ ਨਾਮ ਸੀਗਾ ਉਹ 5 ਜਣਿਆਂ ਨੇ ਵੰਡ ਲਿਆ ਤੇ 95,000 ਬਾਈ ਨੂੰ ਪਹਿਲੇ ਨਾਮ ਵਾਲੇ ਨੂੰ ਮਿਲ ਗਿਆ। ਬਾਕੀ ਤੁਸੀਂ ਵੇਖ ਲਓ 1,42,500 ਇਕੱਠਾ ਹੋਇਆ ਸੀ, 95,000 ਚੋਂ ਘਟਾ ਲਓ, ਬਾਕੀ ਨਾਮ 5 ਜਣਿਆਂ ਨੇ ਵੰਡ ਲਿਆ।
ਹੋਰ ਬਾਈ?
ਕੀ ਹਾਲ ਹੈ?
ਵਧੀਆ ਵਧੀਆ ਜੀ, ਤੁਸੀਂ ਵਧੀਆ।
ਠੀਕ ਹੈ। ਤੇ ਹੋਰ ਹੁਣ ਕਬੂਤਰ ਲਾ ਰਹੇ ਹੋ?
ਹਾਂਜੀ, ਕਬੂਤਰ ਫੜ
ਹਨੇਰੀ ਤਾਂ ਬਹੁਤ ਚੱਲੀ ਜਾਂਦੀ ਯਾਰ ਹਨਾ।
ਹਨੇਰੀ ਦਾ ਬਹੁਤ ਹੈ ਜੀ।
ਚਲੋ ਤੇ ਛਤਰੀਆਂ ਛੁਤਰੀਆਂ, ਛਤਰੀਆਂ ਤੋਂ ਬਿਨਾਂ ਵੀ ਲੈ ਜਾਂਦੇ ਕਿ ਨਹੀਂ?
ਲੱਗਣੀਆਂ ਨਹੀਂ ਛਤਰੀਆਂ ਤਾਂ, ਹੁਣ ਹਵਾ ਚੱਲੀ ਜਾਂਦੀ ਹੈ।
ਤੇ ਫਿਰ ਲਾਵਾਂਗੇ ਕਿਵੇਂ?
ਆ ਬਸ ਥੱਲੇ ਹੈਗੇ ਮੁੰਡੇ ਆਪੀ, ਜਿੱਥੇ ਡਿੱਗਣਗੇ ਫੜ ਲੈਣਗੇ।
ਅੱਛਾ ਐਂ ਹੈ। ਚਲੋ ਤੜਕੇ ਕਿੰਨੇ ਵਜੇ ਚੱਲੀ ਸੀ ਬਾਜੀ?
ਤੜਕੇ 8 ਵਜੇ ਉਹਨੇ ਲੱਗੇ ਬਈ।
8 ਵਜੇ ਦੇ। ਤੇ ਇਹਨੂੰ ਵੀ ਓਲਾ ਦੇਣਾ ਪੈਂਦਾ ਹੈ ਪਤੰਗ ਨੂੰ। ਬਾਕੀ ਚਾਚਾ ਵੀ ਆਇਆ ਬੈਠਾ ਦਿਲਪ੍ਰੀਤ ਸਿੰਘ, ਲਾਈ ਬੈਠੇ ਬਾਈ ਯਾਰ ਕਿ ਛਤਰੀਆਂ ਲਾਉਂਦੇ ਆਪਦੇ ਆਪਦੇ ਕਬੂਤਰ। ਧੰਨਾ ਬੰਦੇ ਯਾਰ, ਬਹੁਤ ਸਮਾਂ ਦਿੰਦੇ ਆ। ਦੇਖ ਲਓ ਪੰਜਾਬ ਦੀਆਂ ਖੇਡਾਂ। ਵਧੀਆ ਜੀ ਵਧੀਆ। ਕੀ ਹਾਲ ਜੇ ਜਥੇਦਾਰ ਜੀ? ਬਰਾਊਨ ਜੀ ਖੜੇ ਨੇ। ਬਰਾਊਨ ਜੀ ਕੀ ਹਾਲ ਹੈ?
ਵਧੀਆ, ਹੋ ਠੀਕ ਹੋ?
ਅੱਜ ਕੱਲ੍ਹ ਤੁਹਾਡੀਆਂ ਵੀਡੀਓ ਬਹੁਤ ਚੱਲ ਰਹੀਆਂ ਜੀ।
ਆ ਵਾਹਿਗੁਰੂ ਦੀ ਕਿਰਪਾ ਜੀ।
ਹੋਰ ਠੀਕ ਹੋ?
ਵਧੀਆ, ਠੀਕ ਠਾਕ।
ਕਿੱਧਰ ਜਾਏ?
ਆਹ ਵੇਖਦੇ ਫਿਰਦੇ ਆ ਕਬੂਤਰ ਦੀ ਬਾਜੀ, ਉੱਡੇ ਜਾਂਦਾ ਆਪਣਾ ਦੋਸਤ ਹੀ ਹੈ ਜਿਹਦਾ।
ਅੱਛਾ, ਉਹ ਰਿਜ਼ਲਟ ਤਾਂ ਆ ਗਿਆ।
ਲਾਸਟ ਤੇ ਰਹਿ ਉਹ ਜਿੱਤ ਗਿਆ ਬਾਜੀ। ਆ ਗਿਆ ਜੀ ਉਹ।
ਹਾਂ, ਹੁਣ ਤਾਂ ਲਾਈ ਜਾਂਦੇ ਵਿਚਾਰੇ।
ਹਾਂ ਹਾਂ।
ਹੋਰ ਠੀਕ ਹੋ?
ਵਧੀਆ ਵਧੀਆ ਜੀ, ਆਪਣੇ ਦੱਸੋ।
ਕੋਈ ਨਵੀਂ ਤਾਜੀ?
ਵਧੀਆ। ਬਣਾ ਰਹੇ ਹੋ ਅੱਜ ਬਾਜੀ ਵਾਲਿਆਂ ਦਾ?
ਹਾਂਜੀ ਹਾਂਜੀ, ਬਣਾ ਰਹੇ ਹਾਂ।
ਠੀਕ ਹੈ ਜੀ।
ਤੇ ਬਾਕੀ ਸਾਰਿਆਂ ਲਈ ਖੁਸ਼ੀ ਦੀ ਗੱਲ ਇਹ ਹੈ ਵੀ ਇੱਕ ਵਾਰੀ ਸਾਰਾ ਕੁਝ ਸ਼ਾਂਤ ਹੋ ਗਿਆ।
ਹਾਂ ਹਾਂ ਜੀ।
ਜਿਹੜੀ ਲੜਾਈ ਚੱਲ ਰਹੀ ਸੀ ਭਾਰਤ ਪਾਕਿਸਤਾਨ 'ਚ, ਉਹ ਇੱਕ ਵਾਰੀ ਤਾਂ ਰੁਕ ਗਈ ਹੈ।
ਹਾਂਜੀ।
ਤੇ ਬਾਕੀ ਮੀਟਿੰਗ ਹੋਣੀ ਹੈ ਜੇ, ਉਹ ਕਲੀਅਰ ਹੋ ਜਾਊਗਾ। ਬਾਕੀ ਸਹੀ ਤਾਂ ਅੱਜ ਰਾਤ ਨੂੰ ਪਤਾ ਲੱਗੂਗਾ ਕੋਈ ਹਲਚਲ ਹੁੰਦੀ ਹੈ ਕਿ ਨਹੀਂ ਹੁੰਦੀ।
ਹਾਂਜੀ। ਹਾਂ ਹਾਂ।
ਪਰ ਕੱਲ੍ਹ ਸਮਝੌਤਾ ਹੋਣ ਤੋਂ ਬਾਅਦ ਵੀ ਹਟੇ ਨਹੀਂ।
ਰਾਤ ਤਾਂ ਕੀਤੀ ਪਾਕਿਸਤਾਨ ਨੇ ਕੀਤਾ ਕੱਲ ਨੂੰ ਹਲਚਲ ਕੱਲ ਕੀਤੀ।
ਹਾਂ ਕੀਤਾ ਸੀ, ਪਰ ਹੁਣ ਉਮੀਦ ਆ ਵੀ ਕੰਟਰੋਲ ਕਰਨਗੇ।
ਹਾਂ। ਹਾਂਜੀ।
ਹੋਰ ਠੀਕ ਹੋ?
ਐ ਜੈ ਜੈ ਕਰਾਂ ਜੀ।
ਚਲੋ ਕਰਦੇ ਆ ਉੱਧਰ ਗੱਲ ਜੀ, ਵੇਖਦੇ ਆ ਬਾਜੀ ਕਬੂਤਰਾਂ ਦੀ। ਵਾਹ ਵੀ ਵਾਹ, ਅਨਮੋਲ ਮਾਨ ਦੇ ਕੋਠੇ ਤੇ ਵੀ ਲਾ ਰੱਖੀ ਛਤਰੀ। ਬਹੁਤ ਮਿਹਨਤ ਕਰਨੀ ਪੈਂਦੀ ਬਾਈ ਯਾਰ ਨੂੰ ਬਾਈ। ਹਾਂ ਜੀ ਮੁੰਡਿਓ, ਤੁਹਾਡਾ ਕਿਹੜਾ ਪਿੰਡ ਹੈ? ਆਹੀ ਹੈ। ਅੱਛਾ ਯਾਰ, ਹੋ ਗਏ ਵਿਹਲੇ ਬਾਈ? ਚਲੋ ਲਾਈਏ ਨੇ ਕਬੂਤਰ।
ਡਿਸਕਲੋਜ਼ਰ ਗਲਾਸ ਹੈ ਨਾ ਕੋਈ?
ਸਾਰਿਆਂ ਨੂੰ ਵਧਾਈਆਂ ਵੀ ਜਿਹੜੇ ਜਿੱਤੇ ਆ, ਪਰਮਾਤਮਾ ਤਰੱਕੀ ਬਖਸ਼ੇ। ਹਾਂ ਪ੍ਰੇਮ, ਕੀ ਹਾਲ ਜੇ? ਕਿੱਥੇ ਰਹਿਣ ਲੱਗ ਗਿਆ?
ਜਮਾ ਦੁਕਾਨ ਤੇ ਬਾਈ।
ਅੱਛਾ, ਤੂੰ ਤਾਂ ਇੱਧਰ ਪਾਰਟੀ ਪੂਰਟੀ ਚਲਾ ਰੱਖੀ ਬਾਹਰ ਚ ਹੈਂ?
ਬੰਦੇ ਜਿੱਤੇ ਆ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ।
ਹਾਂ, 6 ਜਣੇ ਜਿੱਤ ਗਏ। ਮੰਡੀ ਗਈ ਸੀ ਚ, ਪੰਜਾਂ ਚ ਮੰਡੀ ਗਈ, ਇੱਕ ਪਹਿਲਾ ਜਿੱਤ ਗਿਆ ਜਿਹੜਾ ਜਿੱਤ। ਹਾਂ, ਹੋਰ ਵੇਹਣੇ ਹੁਣ ਕਬੂਤਰ ਆਉਂਦਾ ਛਤਰੀ ਤੇ ਕਿ ਨਹੀਂ? ਇੱਕ ਨਹੀਂ, ਉਹ ਜਿਹੜਾ ਕਬੂਤਰ ਬਾਈ ਨੇ ਨਾਲ ਇੱਕ ਊਂ ਬੰਨਿਆ, ਫਿਰ ਦੂਜਾ ਕਬੂਤਰ ਆ ਕੇ ਬੈਠੂਗਾ। ਆਵੇ ਵੇਖੋ ਤੁਸੀਂ, ਬਹੁਤ ਮਿਹਨਤ ਕਰਦੇ ਬੰਦੇ ਯਾਰ ਹਨਾ। ਸਹੀ ਗੱਲ ਆ ਬਾਈ, ਮਿਹਨਤ ਤੇ ਸ਼ੌਂਕ। ਕੀ ਹਾਲ ਜੇ? ਠੀਕ ਹੈ? ਸ਼ਿਮਲਾ ਹੀ ਜਾ ਰਹੇ ਨੇ। ਬਾਕੀ ਹਵਾ ਚੱਲਦੀ, ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਈਏ। ਆਪਣੇ ਇਸ ਡੈਰੀ ਦੇ ਉੱਤੇ ਆਈਸਕ੍ਰੀਮਾਂ ਵੀ ਮਿਲਦੀਆਂ ਜੇ ਕਿਸੇ ਨੂੰ ਚਾਹੀਦੀਆਂ ਹੋਣ, ਵਧੀਆ ਕੁਆਲਿਟੀ ਦੀਆਂ। ਕੱਪ ਵੀ ਮਿਲਦੇ ਆ, ਕੋਨ ਵੀ ਮਿਲਦੇ ਆ, ਹਰ ਤਰ੍ਹਾਂ ਦੀ ਤੁਹਾਨੂੰ ਆਈਸਕ੍ਰੀਮ ਜਿਹੜੀ ਇਸ ਦੁਕਾਨ ਤੋਂ ਮਿਲੂਗੀ ਡੇਅਰੀ ਤੇ ਆਪਣੀ ਤੇ, ਜਿਹੜੀ ਬਾਈ ਅਨਮੋਲ ਕੇ ਬਾਹਰ ਚ ਹੈ। ਆਓ ਤੇ ਠੰਡੀ ਠੰਡੀ ਆਈਸਕ੍ਰੀਮ ਖਾਓ। ਵਾਹ ਜੀ ਵਾਹ, ਬੈਠਾ ਨਹੀਂ ਹਜੇ ਕਬੂਤਰ, ਲੱਗੇ ਪਏ ਵਿਚਾਰੇ ਮਿਹਨਤ ਕਰਨ। ਵਾਹ ਜੀ ਵਾਹ, ਠੰਡਾ ਦਿੱਤਾ ਜਾ ਰਿਹਾ ਜੀ ਬਰਾਊਨ ਸਿੰਘ ਨੂੰ। ਕਿਹੜੀ ਖੁਸ਼ੀ ਹੈ ਠੰਡਾ ਪੀ ਰਹੇ ਹੋ ਤੁਸੀਂ?
ਵੈਸੇ ਹੀ ਬਾਜੀ ਜਿੱਤ ਗਏ ਨਾ ਆਪਾਂ।
ਤਾਂ ਕਰਕੇ ਚਲੋ ਫਿਰ ਪਾਰਟੀ ਹੋ ਗਈ ਤੁਹਾਡੇ ਸਾਰਾ।
ਹਾਂ ਹਾਂ, ਪਾਰਟੀ
ਲਓ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਚਲੋ ਬਹੁਤ ਵਧੀਆ ਹੋਇਆ ਜੀ। ਦੇਖੋ ਜੀ, ਤੁਹਾਨੂੰ ਜਿਹੜੇ ਸ਼ਹਿਰਾਂ 'ਚ ਕੋਣ ਮਿਲਦੇ ਤੁਹਾਨੂੰ ਇੱਥੇ ਮਿਲਦੇ ਆ। ਕੀ ਰੇਟ ਹੈ ਜੀ ਇਹਦਾ?
25।
25 ਰੁਪਈਆਂ ਦਾ। ਸਟ੍ਰਾਬੇਰੀ ਫਲੇਵਰ ਹੈ, ਆਓ ਤੇ ਖਾਓ। ਅਜੇ ਛੋਟੇ ਵੀ ਹੁੰਦੇ ਆ। ਕਿੰਨੇ ਰੁਪਏ ਦੇ ਲੈ ਕਿੰਨੇ ਰੁਪਈਆਂ ਤੱਕ ਆਈਸਕ੍ਰੀਮ ਹੈ ਜੀ?
5 ਤੋਂ ਲੈ ਕੇ ਤੇ 120 ਤੱਕ ਹੈਗੀ। ਇਹ ਤੋਂ ਉੱਤੇ ਵੀ ਹੈਗੇ ਆ ਵੱਡੇ ਟੱਬ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਈ ਆਓ ਤੇ ਖਾਓ। ਕੀ ਹਾਲ ਹੈ?
ਹੈਲੋ ਕਰੋ, ਹੈਲੋ ਹੈਲੋ ਕਰੋ।
ਹੈਲੋ, ਕਿੱਧਰ ਜਾਣਾ? ਆ ਜਾ, ਆ ਜਾ।